ਕਵਰ ਕਰਨ ਦੇ ਲਈ ਸੀਵਰੇਜ ਦੀ ਵਿਵਸਥਾ ਵਾਸਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 16 ਕਰੋੜ 98 ਲੱਖ ਰੁਪਇਆ ਇਸ ਨਗਰ ਨੂੰ ਦਿੱਤਾ। ਸੋ ਇਹ 16 ਕਰੋੜ 98 ਲੱਖ ਰੁਪਏ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ, ਵਧੀਆ, ਲੇਟੈਸਟ ਟੈਕਨੋਲੋਜੀ ਦੇ ਨਾਲ ਭਰਪੂਰ ਸੀਵਰੇਜ ਵਸਾਇਆ ਜਾਊਗਾ ਤੇ ਪਲੱਸ ਸੀਵਰੇਜ ਟਰੀਟਮੈਂਟ ਪਲਾਂਟ ਵੀ ਲੱਗਣਾ। ਸੋ ਜਿਹਦਾ ਅੱਜ ਉਦਘਾਟਨ ਕਰਨ ਦੇ ਲਈ ਮੈਂ ਇੱਥੇ ਮਤਲਬ ਆਇਆ। ਸੋ ਮੇਰੇ ਵੱਲੋਂ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਸਾਰੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਕਹਿ ਸਕਦਾ ਕਿ ਇਸ ਰਾਵੀ ਦੇ ਪਾਰਲੇ ਪਾਸੇ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਲਗਭਗ 17 ਕਰੋੜ ਰੁਪਏ ਦਾ, ਉਹ ਪਹਿਲੀ ਵਾਰ ਆਇਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਹੈ ਤੇ ਜਿਸ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ, ਇਹ ਉਹਦਾ ਪ੍ਰਗਟਾਵਾ ਹੈ, ਉਹਦਾ ਅਸਰ ਹੈ ਕਿ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਵੀ ਸੀਵਰੇਜ ਦੀ ਵਿਵਸਥਾ ਮਿਲੇ। ਇਸ ਤੋਂ ਪਹਿਲੋਂ ਵੀ ਇਸ ਇਲਾਕੇ ਦੇ ਅੰਦਰ ਪੰਜ ਆਮ ਆਦਮੀ ਕਲੀਨਿਕ, ਇਸ ਤੋਂ ਪਹਿਲੋਂ 41 ਲੱਖ ਰੁਪਈਆ ਬਮਿਆਲ ਦੀ ITI ਨੂੰ, ਇਸ ਤੋਂ ਪਹਿਲੋਂ 61 ਲੱਖ ਰੁਪਈਆ ਇਸ ਨਗਰ ਦੇ ਸੀਨੀਅਰ ਸੈਕੰਡਰੀ ਸਕੂਲ ਨੂੰ ਅਪਗ੍ਰੇਡ ਕਰਨ ਦੇ ਲਈ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਤੇ ਅੱਜ ਉਹਨਾਂ ਸਾਰੀਆਂ ਯੋਜਨਾਵਾਂ ਦਾ ਇਹ ਸਿਰਾ ਆ, ਸਭ ਤੋਂ ਵੱਡਾ ਪ੍ਰੋਜੈਕਟ। ਸੋ ਮੈਂ ਖੁਦ ਵੀ ਮਾਨਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਸਰਹੱਦੀ ਏਰੀਏ ਵੱਲ ਆਪਣੀ ਸਵੱਲੀ ਅੱਖ ਰੱਖਦੇ ਹੋਏ ਐਡਾ ਵੱਡਾ ਪ੍ਰੋਜੈਕਟ ਦਿੱਤਾ। ਸੋ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਇਸ ਇਲਾਕੇ ਦੇ ਲੋਕਾਂ ਨੂੰ ਮਿਲਣੀ ਹੈ ਤੇ ਖਾਸ ਕਰਕੇ ਉਹ ਪਰਿਵਾਰ ਜਿਹੜਾ ਅੱਜ ਮਹਿੰਗੇ ਯੁੱਗ ਦੇ ਅੰਦਰ ਸ਼ੌਚਾਲੇ ਨਹੀਂ ਬਣਾ ਸਕਦੇ ਘਰ ਦੇ ਅੰਦਰ, ਜਾਂ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈ, ਇਹ ਵੀ ਕੁਝ ਪਰਿਵਾਰ ਹੈਗੇ ਆ। ਸੋ ਜਨਰਲੀ ਬਹੁਤ ਵੱਡੀ ਸੁਗਾਤ ਜਿਹੜੀ ਅੱਜ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਮਿਲੀ ਹੈ ਤੇ ਮੇਰੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ।
ਮੰਤਰੀ ਜੀ, ਕਿਵੇਂ ਤੇ ਦੂਸਰੇ ਪਾਸੇ ਤੁਸੀਂ ਆਮ ਆਦਮੀ
ਗੁਰਬਾਣੀ ਦੇ ਅੰਦਰ ਇੱਕ ਸ਼ਬਦ ਉਚਾਰਿਆ ਜਾਂਦਾ, ਗੁਰੂਆਂ ਵੱਲੋਂ ਸਥਾਪਿਤ ਸ਼ਬਦ ਹੈ, "ਇੱਕ ਲੱਪ ਖਾ ਕੇ ਤੇਰੇ ਲੰਗਰਾਂ ਚੋਂ, ਘੂਰ ਘੂਰ ਮੌਤ ਨੂੰ ਵੰਗਾਰੇ ਤੇਰਾ ਖਾਲਸਾ।" ਅਸੀਂ ਆਮ ਲੋਕ ਹੈ, ਅਸੀਂ ਰੁੱਖੀ ਸੁੱਖੀ ਖਾ ਕੇ ਜਿੱਦਾਂ ਪਹਿਲੋਂ ਮੁਕਾਬਲਾ ਕੀਤਾ 2022 ਦੇ ਅੰਦਰ, ਇਸ ਵਾਰ ਵੀ ਜਿਹੜਾ ਆ ਉਹ ਮੁਕਾਬਲਾ ਮੁਕਾਬਲਾ ਨਹੀਂ ਬਣੀ ਕੋਈ ਹੈਗਾ, ਬਲਕਿ ਇੱਕ ਪਾਸੜ ਜਿਸ ਤਰ੍ਹਾਂ ਦੀ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵਿਕਾਸ ਦੀ ਲਹਿਰ ਚੱਲ ਰਹੀ ਹੈ ਤੇ ਖਾਸ ਕਰਕੇ ਉਹਨਾਂ ਦੀ ਜਿਹੜੀ ਇਮਾਨਦਾਰੀ ਤੇ ਲੋਕ ਜਿੱਦਾਂ ਅੱਜ ਮਾਣ ਮਹਿਸੂਸ ਕਰਦੇ ਆ, ਅੱਜ ਕਿਸੇ ਵੀ ਪਾਰਟੀ ਦੇ ਕੋਲ ਕੋਈ ਬਦਲ ਨਹੀਂ ਹੈ। ਸੋ ਜਿਹੜੇ 22-23 ਮਹੀਨਿਆਂ ਦੇ ਅੰਦਰ ਸਰਕਾਰ ਨੇ ਵੱਡੇ ਪੱਧਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਪੰਜਾਬ ਦੇ ਬੱਚਿਆਂ ਨੂੰ, ਸਰਹੱਦੀ ਇਲਾਕਿਆਂ ਦੇ ਡਿਵੈਲਪਮੈਂਟ ਲਈ ਕਰੋੜਾਂ ਰੁਪਈਆਂ ਦੇ ਫੰਡ ਦਿੱਤੇ ਆ, ਘਰ ਘਰ ਰਾਸ਼ਨ ਪਹੁੰਚਾਉਣ ਦੀ ਯੋਜਨਾ ਅਮਲ 'ਚ ਆ ਗਈ ਹੈ, ਆਮ ਆਦਮੀ ਕਲੀਨਿਕ ਹੈਗੇ ਆ। ਸੋ ਇਹ ਸਾਰੀਆਂ ਜਿਹੜੀਆਂ ਨੇ ਸੁਵਿਧਾ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਤਹਿਤ ਕੈਂਪ ਲੱਗ ਰਹੇ ਆ, ਲੋਕ ਗੁੱਡ ਫੀਲ ਕਰਦੇ ਆ। ਸੋ ਆਮ ਆਦਮੀ ਪਾਰਟੀ ਦਾ ਕੋਈ ਮੁਕਾਬਲਾ ਨਹੀਂ ਗੁਰਦਾਸਪੁਰ ਦੇ ਅੰਦਰ ਔਰ ਪੂਰੀ ਚੜ੍ਹਦੀ ਕਲਾ 'ਚ ਨੇ ਸਾਡੇ ਵਰਕਰ, ਸਾਡੇ ਲੋਕ। ਇੱਕ ਵਾਰ ਫੇਰ ਪੰਜਾਬ ਦੇ ਲੋਕ ਵੱਡਾ ਆਸ਼ੀਰਵਾਦ ਦੇਣਗੇ ਆਮ ਆਦਮੀ ਪਾਰਟੀ ਨੂੰ।
ਸੈਸ਼ਨ 'ਚ ਵੀ
ਲਾਜ਼ਮੀ ਉਹ ਲੋਕ ਜਿਹੜੇ ਆਪਣੇ ਆਪ ਨੂੰ ਇਹ ਸਾਬਤ ਕਰਨ ਦਾ ਕੋਸ਼ਿਸ਼ ਕਰਦੇ ਰਹੇ ਹਮੇਸ਼ਾ ਕਿ ਸ਼ਾਇਦ ਅਸੈਂਬਲੀਆਂ, ਪਾਰਲੀਮੈਂਟਾਂ ਚਲਾਉਣਾ ਉਹਨਾਂ ਦੇ ਕੰਮ ਹੈ, ਉਹਨਾਂ ਨੂੰ ਅੱਜ ਆਮ ਲੋਕਾਂ ਦੇ ਘਰਾਂ ਦੇ ਬੱਚਿਆਂ ਨੇ ਪੜ੍ਹਨੇ ਪਾਇਆ ਤੇ ਅਸੈਂਬਲੀ 'ਚ ਬੋਲਦੇ ਵੀ ਆ, ਸਵਾਲਾਂ ਦੇ ਜਵਾਬ ਵੀ ਦਿੰਦੇ ਆ। ਸੋ ਅੱਜ ਕੋਈ ਮੁਕਾਬਲਾ ਨਹੀਂ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਦਾ, ਉਹਨਾਂ ਦੀ ਨੀਤੀਆਂ ਦਾ ਤੇ ਖਾਸ ਕਰਕੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਦੇਸ਼ ਦੇ ਲੋਕ ਜਿੱਦਾਂ ਅੱਜ ਥਾਂ ਥਾਂ ਸਵਾਗਤ ਕਰ ਰਹੇ ਆ, ਮੈਨੂੰ ਲੱਗਦਾ ਵੀ ਅੱਜ ਭਵਿੱਖ ਜਿਹੜਾ ਉਹ ਆਮ ਆਦਮੀ ਪਾਰਟੀ ਦਾ।
ਬੜੀ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਡਿਪਾਰਟਮੈਂਟ ਦੀ ਘਰ ਘਰ ਰਾਸ਼ਨ ਪਹੁੰਚਾਉਣ ਦੀ।
ਹਾਂ, ਲਾਜ਼ਮੀ ਲਾਜ਼ਮੀ ਅਸੀਂ ਵੱਡੇ ਪ੍ਰੋਜੈਕਟ ਨੂੰ ਜਿਹੜਾ ਅਮਲ 'ਚ ਲਾਗੂ ਕਰ ਰਹੇ ਹਾਂ ਔਰ ਸਾਨੂੰ ਉਹਦੇ 'ਚੋਂ ਬੜੀ ਅੱਛੀ ਫੀਡਬੈਕ ਮਿਲ ਰਹੀ ਆ ਔਰ ਲੋਕ ਬਹੁਤ ਮਤਲਬ ਜਿਹੜਾ ਘਰ ਘਰ ਜਦੋਂ ਰਾਸ਼ਨ ਪਹੁੰਚਦਾ ਤੇ ਲੋਕ, ਮੈਂ ਸਮਝਦਾ ਵੀ ਉਹਨਾਂ ਦੀ ਦਿਹਾੜੀ ਟੁੱਟਣੋਂ ਵੀ ਬਚਦੀ ਹੈ, ਉਹਨਾਂ ਦੀ ਹਰਾਸਮੈਂਟ ਵੀ ਮੁੱਕਦੀ ਆ, ਇੱਕ ਸਨਮਾਨ ਵੀ ਮਿਲਦਾ ਜਦੋਂ ਸਰਕਾਰ ਉਹਨਾਂ ਨੂੰ ਘਰ ਜਾ ਕੇ ਰਾਸ਼ਨ ਦਿੰਦੀ ਆ। ਸੋ ਬਹੁਤ ਚੰਗਾ ਸਾਡੀ ਇਹ ਘਰ ਘਰ ਰਾਸ਼ਨ ਦੀ ਯੋਜਨਾ ਚੱਲ ਰਹੀ ਹੈ।
Thank you.
ਗਰੀਬ ਪਰਿਵਾਰ ਦੇ ਬੰਦੇ ਨੂੰ, ਇੱਕ ਗਰੀਬ ਪਰਿਵਾਰ ਤੋਂ ਉੱਠੇ ਹੋਏ ਸ਼ਖਸ ਨੂੰ ਕੈਬਨਿਟ ਦੇ ਵਿੱਚ ਬਿਠਾਤਾ, ਜਿਹੜਾ ਕਿ
ਅੱਜ narotjaimalsingh ਦੇ ਵੱਖ-ਵੱਖ ਵਾਰਡਾਂ ਚੋਂ ਇਸ ਮੇਰੀ ਮਾਤਾਓ, ਮੇਰੇ ਬਜ਼ੁਰਗੋ, ਤੇ ਆਗੂ ਸਾਥੀ, ਵਲੰਟੀਅਰ ਸਾਥੀ, ਸੀਵਰੇਜ ਬੋਰਡ ਦੇ ਐਕਸੀਅਨ, ਐਸਡੀਓ, ਕਮੇਟੀ ਦੇ, ਨਗਰ ਪੰਚਾਇਤ ਦੇ ਮੁਲਾਜ਼ਮ ਸਾਥੀ।